ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 712 ਤੋਂ ਲੈ ਕੇ 714 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਮਾਨੁਖ ਬਿਨ ਬੂਝੇ ਬਿਰਥਾ ਆਇਆ, ਅਨੇਕ ਸਾਜ ਸਿਗਾਰ ਬਹੁ ਕਰਤਾ, ਜਿਉ ਮਿਰਤਕ ਓਢਾਇਆ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਜੇ ਤੂੰ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝਿਆ ਇਸ ਜਨਮ ਵਿੱਚ, ਤਾਂ ਤੇਰਾ ਇਸ ਜਨਮ ਵਿੱਚ ਆਉਣਾ ਬਿਰਥਾ ਗਿਆ। ਜਿਸ ਜੀਵ ਨੇ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਨਹੀਂ ਪਾ ਸਕੀ ਇਸ ਜੀਵਨ ਦੇ ਵਿੱਚ, ਉਹ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਮੁਰਦੇ ਦਾ ਸ਼ਿੰਗਾਰ ਕੀਤਾ ਹੋਵੇ, ਇਸ ਤਰ੍ਹਾਂ ਜੀਵ ਦਾ ਆਪਣਾ ਸ਼ਿੰਗਾਰ ਕਰਨ ਦਾ। ਅਨੇਕ ਸਾਜ ਸ਼ਿੰਗਾਰ ਬਹੁ ਕਰਤਾ, ਜਿਉ ਮਿਰਤਕ ਓਢਾਇਆ। ਜਿਹਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਉਹ ਆਪਣੇ ਸਰੀਰ ਦੇ ਜੋ ਵੀ ਸ਼ਿੰਗਾਰ ਕਰਦਾ, ਉਹ ਇਸ ਤਰ੍ਹਾਂ ਨੇ ਜਿਵੇਂ ਕਿਸੇ ਮ੍ਰਿਤਕ ਦਾ ਸ਼ਿੰਗਾਰ ਕੀਤਾ ਹੋਵੇ। ਧਾਏ ਧਾਏ ਕਿਰਪਨ ਸਰਮ ਕੀਨੋ, ਇਕੱਤਰ ਕਰੀ ਹੈ ਮਾਇਆ। ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨ ਆਇਆ। ਜੇ ਕਹਿੰਦੇ ਬੜਾ ਸੂਮਪਣਾ ਕਰਕੇ ਮਾਇਆ ਇਕੱਠੀ ਕੀਤੀ ਆ, ਬੜੀ ਜੀ ਮਤਲਬ ਇੱਧਰ ਉੱਧਰ ਭੱਜ ਦੌੜ ਕੀਤੀ ਮਾਇਆ ਲਈ, ਪਰ ਉਹ ਮਾਇਆ ਦੇ ਨਾਲ ਕੋਈ ਦਾਨ ਪੁੰਨ ਨਹੀਂ ਕੀਤਾ, ਸੰਤ ਲੋਕਾਂ ਦੀ ਸੇਵਾ ਨਹੀਂ ਕੀਤੀ, ਤਾਂ ਉਹ ਇਕੱਠਾ ਕੀਤਾ ਧਨ ਕਿਸੇ ਕੰਮ ਨਹੀਂ ਆਇਆ। ਕਰ ਆਭਾਰਨ ਸਵਾਰੀ ਸੇਜਾ, ਕਾਮਨ ਥਾਟ ਬਣਾਇਆ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਉਹਦੀ ਇਹ ਹਾਲਤ ਆ ਜਿਸ ਤਰ੍ਹਾਂ ਕੋਈ ਇਸਤਰੀ ਸ਼ਿੰਗਾਰ ਕਰਦੀ ਆ ਕਿ ਆਪਣੇ ਪ੍ਰੀਤਮ ਦਾ ਮਿਲਾਪ ਨਹੀਂ ਪਾ ਸਕਦੀ ਤਾਂ ਝੂਰਦੀ ਆ, ਇਸ ਤਰ੍ਹਾਂ ਹੀ ਉਹ ਜੀਵ ਆ ਜੋ ਪਰਮੇਸ਼ਰ ਦਾ ਨਾਮ ਨਹੀਂ ਜਪ ਰਿਹਾ। ਸੰਗ ਨ ਪਾਇਓ ਆਪਣੇ ਭਰਤੇ, ਪੇਖ ਪੇਖ ਦੁਖ ਪਾਇਆ। ਸਾਰੋ ਦਿਨਸ ਮਜੂਰੀ ਕਰਤਾ, ਤੋਹ ਮੁਸਲੈ ਸ਼ਰਾਇਆ। ਖੇਦ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨ ਆਇਆ। ਫਿਰ ਕਹਿੰਦੇ ਜਿਵੇਂ ਇੱਕ ਬੰਦਾ ਸਾਰਾ ਦਿਨ ਤੋਹ ਕੁੱਟਦਾ, ਤੇ ਤੋਹ ਨੂੰ ਕੁੱਟਣ ਦੇ ਵਿੱਚੋਂ ਨਿਕਲਣਾ ਤਾਂ ਕੁਛ ਨਹੀਂ ਗਾ, ਵਿਅਰਥ ਹੀ ਗਿਆ ਨਾ। ਇਸ ਤਰ੍ਹਾਂ ਜੇ ਕੋਈ ਜੀਵ ਕੋਈ ਕੰਮ ਕਰਦਾ ਤੇ ਉਹਨੂੰ ਵਿਗਾਰ ਨਹੀਂ ਮਿਲਦੀ, ਤੇ ਫਿਰ ਉਹਦੀ ਬਿਨਾਂ ਵਿਗਾਰ ਤੋਂ ਕੀਤਾ ਕੰਮ ਬਿਨਾਂ ਵਿਅਰਥ ਚਲੇ ਗਿਆ ਨਾ, ਮਤਲਬ ਖਾਲੀ 'ਚ ਕੰਮ ਕੀਤਾ ਗਿਆ। ਇਸ ਤਰ੍ਹਾਂ ਹੀ ਉਹ ਜੀਵ ਆ ਜਿਹਨੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਉਹਦਾ ਇਹ ਜੀਵਨ ਇਸ ਤਰ੍ਹਾਂ ਹੀ ਵਿਅਰਥ ਜਾ ਰਿਹਾ। ਭਇਓ ਅਨੁਗ੍ਰਹਿ ਜਾ ਕੋ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ। ਸਾਧ ਸੰਗਤ ਕੈ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ। ਫਿਰ ਕਹਿੰਦੇ ਜਿਸ ਜੀਵ ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਉਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਤੇ ਉਹੀ ਜੀਵ, ਨਾਨਕ ਜੀ ਕਹਿੰਦੇ ਨੇ, ਗੁਰੂ ਦੀ ਸੰਗਤ ਦੇ ਵਿੱਚ, ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਤੇ ਹਰੀ ਦੇ ਨਾਮ ਦਾ ਰਸ ਚੱਖਦਾ ਹੈ। ਟੋਡੀ ਮਹੱਲਾ ਪੰਜਵਾਂ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ, ਤੈਸੀ ਬੁੱਧ ਕਰੋ ਪਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਹੇ ਕਿਰਪਾ ਦੇ ਖਜ਼ਾਨੇ, ਕਹਿੰਦੇ ਸਾਡੇ ਤੇ ਕਿਰਪਾ ਕਰੋ, ਸਾਡੇ ਹਿਰਦੇ ਵਿੱਚ ਤੁਸੀਂ ਸਦਾ ਹੀ ਵਸਦੇ ਰਹੋ। ਸਾਨੂੰ ਇਸ ਤਰ੍ਹਾਂ ਦੀ ਮੱਤ ਦਿਓ ਕਿ ਸਾਡੀ ਪ੍ਰੀਤ ਤੁਹਾਡੇ ਨਾਲ ਸਦਾ ਹੀ ਲੱਗੀ ਰਹੇ। ਇਸ ਤਰ੍ਹਾਂ ਦਾ ਸਾਡੇ ਅੰਦਰ ਆਤਮਿਕ ਚਾਨਣ ਕਰ ਦਿਓ। ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੇ ਲੇ ਲਾਵੋ। ਮਹਾਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ। ਕਹਿੰਦੇ ਇਹ ਵੀ ਕਿਰਪਾ ਕਰ ਦਿਓ ਕਿ ਅਸੀਂ ਤੇਰੇ ਦਾਸਾਂ ਦੇ ਸੇਵਕ ਬਣ ਜਾਈਏ, ਉਹਨਾਂ ਦੇ ਨਾਲ ਨਿਮਰਤਾ 'ਚ ਰਹੀਏ, ਉਹਨਾਂ ਦੀ ਚਰਨ ਧੂੜੀ ਲਾਈਏ ਮੱਥੇ ਤੇ। ਕਹਿੰਦੇ ਤੇਰੇ ਗੁਣ ਗਾ ਕੇ, ਤੇਰੀ ਸਿਫਤ ਸਲਾਹ ਕਰਕੇ, ਤੇਰਾ ਨਾਮ ਜਪ ਕੇ ਵੱਡੇ ਵੱਡੇ ਵਿਕਾਰੀ ਪਵਿੱਤਰ ਬਣ ਜਾਂਦੇ ਨੇ। ਸਾਡੇ ਤੇ ਵੀ ਮਿਹਰ ਕਰ, ਅਸੀਂ ਤੇਰੇ ਗੁਣ ਗਾਈਏ, ਤੇਰੀ ਸਿਫਤ ਸਲਾਹ ਕਰੀਏ। ਆਗਿਆ ਤੁਮਰੀ ਮੀਠੀ ਲਾਗੋ, ਕੀਓ ਤੁਹਾਰੋ ਪਾਵੋ। ਜੋ ਤੂੰ ਦੇਹ ਤਹੀ ਇਹ ਤ੍ਰਿਪਤੈ, ਆਨ ਨ ਕਤਹੂੰ ਤਾਵੋ। ਕਹਿੰਦੇ ਹੇ ਪਰਮੇਸ਼ਰ ਜੀ, ਕਿਰਪਾ ਕਰੋ, ਸਾਨੂੰ ਤੁਹਾਡੀ ਰਜ਼ਾ ਮਿੱਠੀ ਲੱਗੇ, ਜੋ ਤੁਸੀਂ ਕਰਦੇ ਹੋ ਉਹ ਸਾਨੂੰ ਚੰਗਾ ਲੱਗੇ। ਕਹਿੰਦੇ ਪਰਮੇਸ਼ਰ ਜੀ, ਤੇਰੇ ਦਿੱਤਿਆਂ ਹੀ ਸਾਨੂੰ ਤ੍ਰਿਪਤੀ ਆਉਂਦੀ ਆ, ਫਿਰ ਅਸੀਂ ਕਿਸੇ ਪਾਸੇ ਭੱਜ ਦੌੜ ਨਹੀਂ ਕਰਦੇ। ਜਦੋਂ ਤੱਕ ਤੂੰ ਨਾ ਦੇਵੇਂ ਤਾਂ ਸਾਡੀ ਭੱਜ ਦੌੜ ਨਹੀਂ ਖਤਮ ਹੁੰਦੀ, ਅਸੀਂ ਤ੍ਰਿਪਤ ਨਹੀਂ ਹੁੰਦੇ। ਤ੍ਰਿਪਤੀ ਕਾਹਦੇ ਨਾਲ ਆਉਣੀ ਆ? ਪਰਮੇਸ਼ਰ ਦੇ ਨਾਮ ਨਾਲ।
ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾਂ ਪ੍ਰਭ ਆਪਣਾ ਲਹੀਐ। ਸਾਧੂ ਸੰਗਤ ਹੋਏ ਪ੍ਰਾਪਤ, ਤਾਂ ਪ੍ਰਭ ਆਪਣਾ ਲਹੀਐ। ਵਾਹਿਗੁਰੂ ਜੀ। ਕਹਿੰਦੇ ਅਸੀਂ ਪਰਮੇਸ਼ਰ ਨੂੰ ਸਦਾ ਹੀ ਆਪਣੇ ਅੰਗ ਸੰਗ ਜਾਣੀਏ ਤੇ ਸਾਰਿਆਂ ਦੀ ਚਰਨਾਂ ਦੀ ਧੂੜ ਬਣੇ ਰਹੀਏ, ਮਤਲਬ ਕਿ ਹਮੇਸ਼ਾ ਹੀ ਬਹੁਤ ਨਮਰਤਾ ਦਾ ਜੀਵਨ ਬਤੀਤ ਕਰੀਏ। ਜਦੋਂ ਕਹਿੰਦੇ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਆ, ਤਾਂ ਹੀ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਹੁੰਦਾ, ਤਾਂ ਹੀ ਪਰਮੇਸ਼ਰ ਦਾ ਮਿਲਾਪ ਮਿਲਦਾ। ਸਦਾ ਸਦਾ ਹਮ ਛੋਹਰੇ ਤੁਮਰੇ, ਤੂੰ ਪ੍ਰਭ ਹਮਰੋ ਮੀਰਾ। ਨਾਨਕ ਬਾਰਿਕ ਤੁਮ ਮਾਤ ਪਿਤਾ, ਮੁਖ ਨਾਮ ਤੁਮਾਰੋ ਖੀਰਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਪਰਮੇਸ਼ਰ ਜੀ, ਅਸੀਂ ਸਦਾ ਹੀ ਤੁਹਾਡੇ ਛੋਟੇ ਅਣਜਾਣ ਜਿਹੇ ਬੱਚੇ ਹਾਂ ਤੇ ਤੁਸੀਂ ਸਾਡੇ ਮਾਲਕ ਹੋ। ਨਾਨਕ ਜੀ ਕਹਿੰਦੇ ਨੇ ਤੁਸੀਂ ਸਾਡੇ ਮਾਤਾ ਪਿਤਾ ਹੋ। ਜਿਸ ਤਰ੍ਹਾਂ ਮਾਤਾ ਪਿਤਾ ਬੱਚੇ ਦੇ ਮੂੰਹ ਵਿੱਚ ਦੁੱਧ ਦਿੰਦੇ ਰਹਿੰਦੇ ਨੇ, ਉਹ ਛੋਟੇ ਬੱਚੇ ਦੇ ਪਾਉਂਦੇ ਨੇ ਨਾ ਮਾਤਾ ਪਿਤਾ ਦੁੱਧ, ਉਹਨੂੰ ਪਿਲਾਉਂਦੇ ਨੇ, ਤੇ ਇਸ ਤਰ੍ਹਾਂ ਹੀ ਕਹਿੰਦੇ ਤੁਸੀਂ ਸਾਨੂੰ ਨਾਮ ਦੀ ਦਾਤ ਦਿਓ। ਵਾਹਿਗੁਰੂ ਜੀ, ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ, ਘਰ ਦੂਜਾ, ਦੋਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਂਗੋ ਦਾਨ ਠਾਕੁਰ ਨਾਮ, ਅਵਰ ਕਛੂ ਮੇਰੇ ਸੰਗ ਨ ਚਾਲੈ, ਮਿਲੈ ਕਿਰਪਾ ਗੁਣ ਗਾਮ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਸਾਡੇ ਵੱਲੋਂ ਬੇਨਤੀ ਕਰਦੇ ਨੇ ਜੀਵਾਂ ਵੱਲੋਂ, ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੁਹਾਡੇ ਨਾਮ ਦੀ ਦਾਤ ਮੰਗਦੇ ਹਾਂ। ਕਹਿੰਦੇ ਹੋਰ ਤਾਂ ਨਾਲ ਸਾਡੇ ਕੁਛ ਜਾ ਨਹੀਂ ਸਕਦਾ, ਕਿਰਪਾ ਕਰੋ ਅਸੀਂ ਤੁਹਾਡੇ ਗੁਣ ਗਾਈਏ, ਤੁਹਾਡਾ ਨਾਮ ਜਪੀਏ, ਇਹੀ ਸਾਡੇ ਨਾਲ ਸਾਥੀ ਬਣੇਗਾ ਅੰਤ ਦਾ। ਰਾਜ ਮਾਲ ਅਨੇਕ ਭੋਗ ਰਸ, ਸਗਲ ਤਰਵਰ ਕੀ ਸ਼ਾਮ। ਤਾਏ ਤਾਏ ਬਹੁ ਬਿਧ ਕੋ ਤਾਵੈ, ਸਗਲ ਨਿਰਾਰਥ ਕਾਮ। ਕਹਿੰਦੇ ਹਕੂਮਤਾਂ, ਧਨ, ਮਾਲ, ਹੋਰ ਸੰਸਾਰਿਕ ਰਸ, ਭੋਗ, ਪਦਾਰਥ, ਇਹ ਸਾਰੇ ਕਹਿੰਦੇ ਦਰਖਤ ਦੀ ਛਾਂ ਵਾਂਗ ਨੇ, ਜੋ ਸਦਾ ਨਹੀਂ ਰਹਿੰਦੀ ਹੈਗੀ, ਬਹੁਤ ਛੇਤੀ ਖਤਮ ਹੋ ਜਾਂਦੀ ਆ। ਜੀਵ ਕਹਿੰਦੇ ਬਹੁਤ ਉੱਦਮ ਕਰ ਕਰਕੇ ਇਹਨਾਂ ਪਦਾਰਥਾਂ ਨੂੰ ਇਕੱਠਾ ਕਰਦਾ, ਪਰ ਇਹ ਕਿਸੇ ਕੰਮ ਨਹੀਂ ਆਉਂਦੇ ਹੈਗੇ, ਇਹ ਸਾਰਾ ਕੁਛ ਨਾਲ ਨਹੀਂ ਜਾ ਸਕਦਾ।
ਬਿਨ ਗੋਬਿੰਦ ਅਵਰ ਜੇ ਚਾਹੋ, ਦੀਸੈ ਸਗਲ ਬਾਤ ਹੈ ਖਾਮ। ਕਹੁ ਨਾਨਕ ਸੰਤ ਰੇਨ ਮੰਗੋ, ਮੇਰੋ ਮਨ ਪਾਵੈ ਬਿਸਰਾਮ। ਕਹਿੰਦੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੇ ਅਸੀਂ ਹੋਰ ਕੁਛ ਮੰਗਦੇ ਹਾਂ, ਸਭ ਚੀਜ਼ਾਂ ਕਹਿੰਦੇ ਉਹ ਸਭ ਕੁਛ ਵਿਅਰਥ ਹੈ, ਸਭ ਕੁਛ ਨਾਸ਼ਵੰਤ ਹੈ। ਫਿਰ ਨਾਨਕ ਜੀ ਕਹਿੰਦੇ ਨੇ ਅਸੀਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਮੰਗਦੇ ਹਾਂ, ਉਹਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਆ। ਕਿਵੇਂ ਮਿਲਦੀ ਆ? ਕਿਉਂਕਿ ਉਹਨਾਂ ਦੀ ਸੰਗਤ ਵਿੱਚ ਅਸੀਂ ਤੇਰਾ ਨਾਮ ਜਪਦੇ ਹਾਂ। ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨੈ ਸਾਧਾਰੈ, ਜੀ ਪ੍ਰਾਨ ਸੂਖ ਇਸ ਮਨ ਕੋ, ਬਰਤਨ ਇਹ ਹਮਾਰੈ ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਨੂੰ ਤੇਰੇ ਨਾਮ ਦਾ ਹੀ ਆਸਰਾ ਹੈ, ਮੇਰੇ ਮਨ ਨੂੰ ਤੇਰੇ ਨਾਮ ਦਾ ਹੀ ਆਸਰਾ ਹੈ। ਕਹਿੰਦੇ ਤੇਰਾ ਨਾਮ ਹੀ ਕਹਿੰਦੇ ਸਾਡੇ ਪ੍ਰਾਣ ਆ, ਜਿੰਦ ਆ। ਕਹਿੰਦੇ ਇਹਦੇ ਨਾਲ ਸਾਨੂੰ ਸੁੱਖ ਮਿਲਦਾ। ਕਹਿੰਦੇ ਸਾਡੇ ਜੀਵਨ ਦੇ ਵਿੱਚ, ਸਾਡੇ ਕਿਸੇ ਵੀ ਖਿੱਤੇ ਵਿੱਚ ਕੰਮ ਆਉਣ ਲਈ ਸਾਨੂੰ ਤੇਰਾ ਨਾਮ ਹੀ ਚਾਹੀਦਾ, ਇਹ ਸਾਡਾ ਵਰਤ ਵਿਵਹਾਰ ਹੈ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰਾ ਪਰਵਾਰੈ। ਨਾਮ ਸਖਾਈ ਸਦਾ ਮੇਰੇ ਸੰਗ, ਹਰ ਨਾਮ ਮੋਕੋ ਨਿਸਤਾਰੈ। ਕਹਿੰਦੇ ਨਾਮ ਹੀ ਮੇਰੇ ਲਈ ਉੱਚੀ ਜਾਤ ਹੈ, ਨਾਮ ਹੀ ਮੇਰੀ ਇੱਜ਼ਤ ਰੱਖਣ ਵਾਲਾ ਹੈ, ਨਾਮ ਹੀ ਮੇਰੇ ਲਈ ਪਰਿਵਾਰ ਹੈ, ਨਾਮ ਮੇਰਾ ਸਦਾ ਦਾ ਸਾਥੀ ਹੈ, ਮੇਰੇ ਨਾਲ ਜਿੱਥੇ ਵੀ ਜਾਊਂ ਨਾਲ ਲੇਖਾ ਕਰਾਉਣ ਵਾਲਾ ਹੈ। ਤੇਰਾ ਨਾਮ ਹੀ ਮੈਨੂੰ ਇਸ ਸੰਸਾਰ ਦੇ ਭਵਜਲ ਤੋਂ ਤਾਰਨ ਵਾਲਾ ਹੈ। ਜੋ ਨਾਮ ਜਪਦੇ ਨੇ ਉਹਨਾਂ ਦਾ ਲੇਖਾ ਰਹਿੰਦਾ ਹੀ ਨਹੀਂਗਾ। ਬਿਖੈ ਬਿਲਾਸ ਕਹੀਅਤ ਬਹੁ ਤੇਰੇ, ਚਲਤ ਨ ਕਛੂ ਸੰਗਾਰੈ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰਾ ਭੰਡਾਰੈ। ਕਹਿੰਦੇ ਸੰਸਾਰ ਦੇ ਵਿੱਚ ਬੜੇ ਪਦਾਰਥ ਨੇ ਭੋਗਣ ਦੇ ਲਈ, ਜਿਨ੍ਹਾਂ ਨੂੰ ਜੀਵ ਚੰਗਾ ਸਮਝਦੇ ਨੇ, ਪਰ ਇਹਨਾਂ ਵਿੱਚੋਂ ਕੁਛ ਮਾੜਾ ਜਿੰਨਾ ਵੀ ਨਾਲ ਨਹੀਂ ਜਾਂਦਾ ਹੈਗਾ, ਜੀਵ ਦਾ ਸਾਥੀ ਨਹੀਂ ਬਣਦਾ। ਨਾਨਕ ਜੀ ਕਹਿੰਦੇ ਨੇ ਤੇਰਾ ਨਾਮ ਹੀ ਮੇਰਾ ਮਿੱਤਰ ਹੈ। ਕਹਿੰਦੇ ਨਾਮ ਦੇ ਨਾਲ, ਹਰੀ ਦੇ ਨਾਲ ਮੇਰੇ ਭੰਡਾਰੇ ਭਰੇ ਜਾਣ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੇ ਭੰਡਾਰੇ। ਕਹਿੰਦੇ ਮੇਰੇ ਖਜ਼ਾਨਿਆਂ ਦੇ ਵਿੱਚ ਤੇਰਾ ਨਾਮ ਹੀ ਭਰਿਆ ਹੈ, ਇਹੀ ਮੇਰਾ ਮਿੱਤਰ ਹੈ।
ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈ ਹੈ, ਤੇਰੋ ਰਹੇ ਈਹਾ ਊਹਾ ਲੋਗ। ਰਹਾਉ। ਮੁਖ ਊਜਲ ਮਨ ਨਿਰਮਲ ਹੋਈ ਹੈ, ਤੇਰੋ ਰਹੇ ਈਹਾ ਊਹਾ ਲੋਗ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਦੇ ਪਵਿੱਤਰ ਗੁਣ ਗਾਓ। ਉਹਦੇ ਗੁਣ ਗਾਇਆਂ ਸਾਰੇ ਰੋਗ ਮਿਟ ਜਾਂਦੇ ਨੇ। ਉਹਦਾ ਨਾਮ ਲਿਆਂ ਮੁਖ ਊਜਲ ਹੋ ਜਾਂਦਾ, ਮਨ ਨਿਰਮਲ ਹੋ ਜਾਂਦਾ, ਲੋਕ ਵੀ ਸੁਹੇਲਾ ਹੋ ਜਾਂਦਾ ਤੇ ਪਰਲੋਕ ਵੀ ਸੁਹੇਲਾ ਹੋ ਜਾਂਦਾ। ਚਰਨ ਪਖਾਰ ਕਰੋ ਗੁਰ ਸੇਵਾ, ਮਨੈ ਚਰਾਵੋ ਭੋਗ। ਛੋਡ ਆਪਤ ਬਾਦ ਅਹੰਕਾਰਾ, ਮਾਨ ਸੋਈ ਜੋ ਹੋਗ। ਕਹਿੰਦੇ ਅਸੀਂ ਤੇ ਤੇਰੇ ਸੰਤਾਂ ਦੇ, ਗੁਰੂਆਂ ਦੇ ਕਹਿੰਦੇ ਅਸੀਂ ਚਰਨ ਧੋਨੇ ਆ, ਆਪਣਾ ਮਨ ਉਹਨਾਂ ਦੀ ਸ਼ਰਨ ਵਿੱਚ ਚੜਾਉਂਦੇ ਆ ਕਹਿੰਦੇ, ਕਿਉਂਕਿ ਸਾਨੂੰ ਤੇਰੇ ਨਾਮ ਦੀ ਦਾਤ ਦਿੰਦੇ ਨੇ, ਤੇਰਾ ਨਾਮ ਦ੍ਰਿੜ ਕਰਾਉਂਦੇ ਨੇ। ਹੋਰ ਬਾਕੀ ਸੰਸਾਰਕ ਬਾਦ, ਅਹੰਕਾਰ ਸਭ ਕੁਝ ਛੱਡ ਕੇ ਤੇਰਾ ਕੀਤਾ ਉਹਨੂੰ ਚੰਗਾ ਸਮਝਦੇ ਆ, ਤੇਰੇ ਭਾਣੇ ਨੂੰ ਚੰਗਾ ਮੰਨਦੇ ਆ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲਿਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨ ਕਰਣੈ ਜੋਗ। ਕਹਿੰਦੇ ਗੁਰੂ ਦੀ ਦੱਸੀ ਹੋਈ ਸੇਵਾ ਉਹੀ ਕਰਦਾ, ਗੁਰੂ ਦੀ ਸੇਵਾ ਉਹੀ ਕਰਦਾ ਜਿਹਦੇ ਮੱਥੇ ਤੇ ਇਹ ਭਾਗ ਲਿਖਿਆ ਕਿ ਉਹਨੇ ਗੁਰੂ ਦੀ ਸੇਵਾ ਕਰਨੀ ਹੈ ਇਸ ਜੀਵਨ 'ਚ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਤੋਂ ਬਿਨਾਂ ਇਸ ਸੰਸਾਰ ਵਿੱਚ ਕੁਛ ਵੀ ਕਰਨ ਲਈ ਉਹਦੇ ਤੋਂ ਬਿਨਾਂ ਕੋਈ ਦੂਜਾ ਨਹੀਂ, ਸਭ ਉਹਦਾ ਕੀਤਾ ਕਰਾਇਆ ਵਾਪਰ ਰਿਹਾ ਹੈ। ਟੋਡੀ ਮਹੱਲਾ ਪੰਜਵਾਂ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਸਤਿਗੁਰੂ ਜੀ, ਅਸੀਂ ਤੁਹਾਡੀ ਸ਼ਰਨ ਆਏ ਹਾਂ, ਤੁਹਾਡੀ ਸ਼ਰਨ ਆਏ ਹਾਂ ਕਿ ਸਾਨੂੰ ਪਰਮੇਸ਼ਰ ਦਾ ਨਾਮ ਦਾਨ ਵਿੱਚ ਦਿਓ। ਨਾਮ ਮਿਲਣ ਦੇ ਨਾਲ ਸਾਨੂੰ ਸੁੱਖ ਮਿਲੂਗਾ, ਹਰੀ ਦੇ ਨਾਮ ਦੇ ਨਾਲ ਸਾਡੀ ਸ਼ੋਭਾ ਬਣਦੀ ਆ ਤੇ ਸਾਡੀ ਸਾਰੀ ਚਿੰਤਾ, ਸਾਡੇ ਝੋਰੇ ਖਤਮ ਹੋ ਜਾਂਦੇ ਨੇ।
ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖੈ ਛੂਟੋ, ਹਮ ਨਿਰਗੁਣ ਲੇਹੁ ਉਬਾਰੀ। ਕਹਿੰਦੇ, ਹੇ ਪਰਮੇਸ਼ਰ ਜੀ, ਤੇਰੇ ਦੁਆਰ ਤੋਂ ਬਿਨਾਂ ਸਾਨੂੰ ਆਸਰਾ ਦੇਣ ਵਾਲੀ ਕੋਈ ਦੂਜੀ ਜਗ੍ਹਾ ਸਾਨੂੰ ਦਿਸਦੀ ਨਹੀਂ ਹੈ। ਤੇਰੇ ਦਰ ਤੇ ਆਏ ਆ, ਗੁਣਹੀਨ ਆ, ਪਰ ਤੂੰ ਸਾਡਾ ਲੇਖਾ ਨਾ ਕਰ। ਲੇਖੇ ਤੋਂ ਬਿਨਾਂ ਹੀ ਸਾਨੂੰ ਤਾਰ ਦੇ ਇਸ ਸੰਸਾਰ ਦੇ ਭਵਜਲ ਤੋਂ। ਜੇ ਲੇਖਾ ਕੀਤਾ ਤਾਂ ਅਸੀਂ ਛੁੱਟ ਨਹੀਂ ਸਕਦੇ, ਕਿਉਂਕਿ ਸਾਡਾ ਲੇਖਾ ਹੀ ਬਹੁਤ ਵੱਡਾ। ਤੂੰ ਸਾਨੂੰ ਗੁਣਹੀਨ ਨੂੰ ਬਿਨਾਂ ਲੇਖੇ ਤੋਂ ਬਖਸ਼ ਦੇ, ਬਖਸ਼ ਕੇ ਇਸ ਸੰਸਾਰ ਸਾਗਰ ਤੋਂ ਤਾਰ ਲੈ ਪਰਮੇਸ਼ਰ ਜੀ। ਸਦ ਬਖਸਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਬਾਰੀ। ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਤਾਂ ਸਦਾ ਹੀ ਬਖਸ਼ਣ ਵਾਲਾ, ਤੂੰ ਤਾਂ ਸਦਾ ਹੀ ਮਿਹਰਾਂ ਕਰਨ ਵਾਲਾ, ਸਾਨੂੰ ਵੀ ਆਸਰਾ ਦੇ। ਨਾਨਕ ਤਾਂ ਕਹਿੰਦੇ ਨੇ ਕਿ ਨਾਨਕ ਦਾਸ ਵੀ ਤੇਰੇ ਗੁਰੂ ਦੀ ਸ਼ਰਨ ਪਿਆ ਹੈ। ਇਸ ਵਾਰ ਸਾਨੂੰ ਇਸ ਮਨੁੱਖਾ ਜੀਵਨ ਦੇ ਵਿੱਚ ਸਾਨੂੰ ਵੀ ਤਾਰ ਲਓ, ਇਸ ਵਾਰੀ ਸਾਨੂੰ ਵੀ ਇਸ ਭਵਜਲ ਤੋਂ ਕੱਢ ਲਓ। ਸਾਡੇ ਜੀਵਾਂ ਵੱਲੋਂ ਅਰਜ਼ੋਈ ਕਰਦੇ ਨੇ ਪਾਤਸ਼ਾਹ ਤੇ ਪਰਮਾਤਮਾ ਦਾ ਰੂਪ ਨੇ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਸ ਗੁਣਾਂ ਦੇ ਖਜ਼ਾਨੇ, ਧਰਤੀ ਦੇ ਪਾਲਕ, ਉਹਦੇ ਗੁਣ ਆਪਣੀ ਰਸਨਾ ਦੇ ਨਾਲ ਗਾਓ, ਆਪਣੀ ਰਸਨਾ ਨਾਲ ਉਹਦੀ ਸਿਫਤ ਸਲਾਹ ਕਰੋ। ਉਹਦੇ ਗੁਣ ਗਾਇਆਂ, ਉਹਦੀ ਸਿਫਤ ਸਲਾਹ ਕੀ ਕਰਿਆ ਕੀ ਹੁੰਦਾ, ਸਾਡੇ ਹਿਰਦੇ ਦੇ ਵਿੱਚ ਸ਼ਾਂਤੀ ਆਉਂਦੀ ਆ, ਆਤਮਿਕ ਅਡੋਲਤਾ ਆਉਂਦੀ ਆ, ਇੱਕ ਤਰ੍ਹਾਂ ਦਾ ਰਹੱਸ ਬਣ ਜਾਂਦਾ ਮਨ ਦੇ ਵਿੱਚ। ਮਨ ਦੇ ਵਿੱਚ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਇੱਕ ਸਹਿਜ ਆ ਜਾਂਦਾ ਤੇ ਇੱਕ ਚਾਅ ਆ ਜਾਂਦਾ ਤੇ ਸਾਡੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਮਨ ਦੇ ਵਿੱਚ ਉਤਸ਼ਾਹ ਉਪਜਦਾ ਪਰਮੇਸ਼ਰ ਦੀ ਪ੍ਰੀਤ ਲਈ। ਇਹ ਸਭ ਕੁਛ ਹੈ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦਾ, ਨਾਮ ਜਪਣ ਦਾ ਫਲ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰਿ ਕੇ ਚਰਨ ਰਸਾਇਣ। ਜਨਮ ਮਰਨ ਦੂਹੂ ਤੇ ਛੂਟੈ, ਭਵਜਲ ਜਗਤ ਤਰਾਇਣ।
ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ, ਪਰਮੇਸ਼ਰ ਦੇ ਚਰਨਾਂ ਦਾ ਆਸਰਾ ਲੈਂਦੇ ਨੇ, ਨਾਮ ਜਪਦੇ ਨੇ, ਉਹ ਕਹਿੰਦੇ ਜੋ ਵੀ ਮੰਗਦੇ ਨੇ ਉਹਨਾਂ ਨੂੰ ਸਾਰੇ ਉਹੀ ਫਲ ਪ੍ਰਾਪਤ ਹੋ ਜਾਂਦੇ ਨੇ, ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਕਹਿੰਦੇ ਉਹਨਾਂ ਦਾ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ, ਇਸ ਸੰਸਾਰ ਦੇ ਭਵਜਲ ਤੋਂ ਤਰ ਜਾਂਦੇ ਨੇ। ਕਹਿੰਦੇ ਇਹ ਪਰਮੇਸ਼ਰ ਦੇ ਨਾਮ ਜਪਣ ਦਾ ਫਲ ਆ, ਪਰਮੇਸ਼ਰ ਦੀ ਸ਼ਰਨ ਆਉਣ ਦਾ ਫਲ ਆ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਕਹਿੰਦੇ ਖੋਜ ਖੋਜ ਕੇ ਇਸ ਵਿਚਾਰ ਤੇ ਪਹੁੰਚੇ ਆ ਕਿ ਪਰਮੇਸ਼ਰ ਦਾ ਨਾਮ ਜਪਣਾ, ਪਰਮੇਸ਼ਰ ਦੇ ਸ਼ਰਨ ਵਿੱਚ ਆਉਣਾ ਸਾਡੇ ਸਾਰੇ ਦੁੱਖ ਖਤਮ ਕਰ ਦਿੰਦਾ ਤੇ ਸਾਨੂੰ ਪਰਮੇਸ਼ਰ ਦਾ ਆਸਰਾ ਮਿਲ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਫਿਰ ਕਹਿੰਦੇ ਜੇ ਸਦਾ ਦਾ ਸੁੱਖ ਚਾਹੁੰਦੇ ਹੋ, ਨਾਨਕ ਜੀ ਕਹਿੰਦੇ ਜੇ ਚਾਹੁੰਦੇ ਹੋ ਕਿ ਸਾਡਾ ਸੁੱਖ ਕਦੇ ਵੀ ਨਾ ਖਤਮ ਹੋਏ, ਤਾਂ ਉਸ ਪਰਮੇਸ਼ਰ ਦੇ ਨਾਮ ਨੂੰ ਚੇਤੇ 'ਚ ਵਸਾ ਲਓ, ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾ ਲਓ, ਪਰਮੇਸ਼ਰ ਦਾ ਨਾਮ ਸਦਾ ਹੀ ਯਾਦ ਕਰੋ, ਪਰਮੇਸ਼ਰ ਨੂੰ ਸਦਾ ਹੀ ਹਿਰਦੇ ਵਿੱਚ ਵਸਾ ਕੇ ਰੱਖੋ, ਤਾਂ ਤੁਹਾਨੂੰ ਸਦਾ ਦਾ ਹੀ ਸੁੱਖ ਮਿਲ ਜਾਊਗਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।